ਰੁਪਏ ਵੀ ਕੰਡੇ ਨੇ ਜਿਹੜੇ ਅੱਜ ਤੱਕ ਅਸੀਂ ਲੰਗਰ ਦੇ ਰੂਪ ਵਿੱਚ ਛਕਦੇ ਆ ਰਹੇ ਹਾਂ ਮਹਾਰਾਜ ਗੁਰਨਾਨਕ ਸਾਹਿਬ ਨੂੰ ਵੀ ਦਮੜੇ ਦੇ ਕੇ ਮੈਂਤਾ ਕਾਲੂ ਜੀ ਆਖਣ ਲੱਗੇ ਪੁੱਤਰ ਜੀ ਗੱਲ ਇਓਂ ਐ ਵੀ ਇਹ ਰਕਮ ਲੈ ਜਾਓ ਕੋਈ ਵੀ ਵਪਾਰ ਕਰੋ ਸਾਜੋ ਸਮਾਨ ਖਰੀਦੋ ਔਰ ਆਪਣੀ ਆਮਦਨੀ ਨੂੰ ਵਡਾਵਾ ਦਿਓ ਪਦਾਰਥ ਵੇਚੋ ਪੈਸੇ ਕਮਾਓ ਜੇ ਸੌਦਾ ਖਰਾ ਹੋਇਆ ਤੇ ਮੈਂ ਹੋਰ ਰਕਮ ਦੇ ਕੇ ਤੁਹਾਡੇ ਵਪਾਰ ਨੂੰ ਵਧਾ ਦਵਾਂਗਾ ਬੜੇ ਸੁੰਦਰ ਅਲਫਾਜ਼ ਨੇ ਕਵੀ ਸੰਤੋਖ ਸਿੰਘ ਹੁਣਾ ਦੇ ਕਹਿੰਦੇ ਮੁਜਤੇ 20ਕਾਰ ਖਿਕ ਲੀਜੈ ਆਨ ਸਥਾਨ ਪਿਆਨੋ ਕੀਜੈ ਫੇਰ ਲਾਭਦਾ ਵਸਤ ਵਿਚਾਰੀ ਮਨਜੋ ਨਿਜ ਮਤ ਕੇ ਅਨੁਸਾਰੀ ਆਪਣੇ ਪਿੰਡ ਨੂੰ ਛੱਡੋ ਕਿਦਰੇ ਬਾਹਰ ਵਪਾਰ ਕਰੋ ਬਨਜ ਕਰੋ ਔਰ ਆਪਣੀ ਮਤ ਲਾ ਕੇ ਕਾਰੋਬਾਰ ਨੂੰ ਵਧਾਓ ਬਾਲਾ ਲੇਹੋ ਦੂਸਰਾ ਸੰਗਾ ਸੁੱਤ ਜਾਵੋ ਅਵਸ਼ਹਿਤ ਓ ਮੰਗਾ ਹੁਣ ਇੱਕ ਦਾਣਾ ਪ੍ਰਦਾਨਾ ਪਿੰਡ ਚੋਂ ਇਨਸਾਨ ਲੈ ਜਾਓ ਔਰ ਤੁਹਾਨੂੰ ਕੋਈ ਉਹ ਚੰਗੀ رائے ਦਵੇਗਾ ਹੁਣ ਪਰਿਵਾਰ ਦੇ ਨੇੜੇ ਭਾਈ ਬਾਲਾ ਜੀ ਸਨ ਔਰ ਉਮਰ ਕਰਕੇ ਵੱਡੇ ਨੇ ਗੁਰੂ ਨਾਨਕ ਸਾਹਿਬ ਤੋਂ ਦਾਨੇ ਪਰਦਾਨੇ ਨੇ ਭਾਈ ਬਾਲੇ ਨੂੰ ਨਾਲ ਲੈ ਲਿਆ ਪਾਤਸ਼ਾਹ ਨੇ ਪਿੰਡੋਂ ਚੱਲ ਪਏ ਨੇ ਰਾਏ ਭੋਏ ਦੀ ਤਲਵੰਡੀ ਤੋਂ ਥੋੜਾ ਤੁਰੇ ਗਏ ਕੋ 10-12 ਕੋ ਦੂਰ ਗਏ ਸਨ ਉਥੇ ਚੂੜ ਕਾਣਾ ਪਿੰਡ ਆਉਂਦਾ ਹੈ ਮਹਾਰਾਜ ਉਥੇ ਪਹੁੰਚੇ ਨੇ ਜੀ ਵੇਂਦੇ ਨੇ ਉੱਥੇ ਕੁਝ ਮਹਾਪੁਰਸ਼ ਮਹਾਤਮਾ ਰੱਬ ਦੇ ਗੀਤ ਗਾ ਰਹੇ ਨੇ ਖੁਦ ਖੁਦਾ ਗੁਰੂ ਨਾਨਕ ਸਾਹਿਬ ਸਾਧੂਆਂ ਦੇ ਅੱਗੇ ਜਾ ਕੇ ਪੁੱਛਦੇ ਨੇ ਉਹਨਾਂ ਦੇ ਮੁਖੀ ਨੂੰ ਤੁਹਾਡਾ ਨਾਮ ਕੀ ਹੈ ਕਵੀ ਸੰਤੋਖ ਸਿੰਘ ਲਿਖਦੇ ਨੇ ਸੰਤ ਰੇਨ ਹੈ ਨਾਮ ਹਮਾਰਾ ਸ੍ਰੀ ਗੁਰੂ ਬਚ ਸੋ ਧਰਿਓ ਸੁਧਾਰਾ ਉਹ ਮਹਾਪੁਰਸ਼ ਕਹਿੰਦਾ ਜੀ ਸੰਤ ਰੇਨ ਨਾਮ ਹੈ ਮੇਰਾ ਵਚਨ ਕੀਤੇ ਵਚਨ ਬਿਲਾਸ ਕਰਦਿਆਂ ਕਰਦਿਆਂ ਗੁਰੂ ਨਾਨਕ ਸਾਹਿਬ ਦੇ ਮਨ ਵਿੱਚ ਇਹ ਖਿਆਲ ਆਇਆ ਵੀ ਸਾਧੂ ਕੁਝ ਦਿਨਾਂ ਤੋਂ ਭੁੱਖੇ ਨੇ ਇਹਨਾਂ ਨੂੰ ਭੋਜਨ ਨਹੀਂ ਮਿਲਿਆ ਸੰਤੋਖੀ ਸਾਧੂ ਸੰਨ ਜੇ ਕੋਈ ਭੋਜਨ ਦੇ ਜਾਂਦਾ ਏ ਛਕਦੇ ਨੇ ਮੰਗਣ ਕਿਤੇ ਜਾਂਦੇ ਨਹੀਂ ਸੋਚਿਆ ਮਨਾ ਇਹਦੇ ਨਾਲੋਂ ਵੱਡਾ ਖਰਾ ਸੌਦਾ ਕੀ ਹੋਵੇਗਾ ਇਨਾਂ ਦੀਆਂ ਆਂਦਰਾਂ ਭੁੱਖੀਆਂ ਨੇ ਭੋਜਨ ਛਕਾ ਦੇਵਾ ਇਹ ਮਾਇਆ ਨੇਕ ਕਰਮ ਤੇ ਲੱਗ ਜਾਵੇ ਸਫਲੀ ਹੋ ਜਾਵੇਗੀ 20 ਰੁਪਏ ਕੱਢ ਕੇ ਸਾਧੂਆਂ ਦੇ ਅੱਗੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਟਿਕਾ ਦਿੱਤੇ ਵੇਖੋ ਗੁਰੂ ਦਾ ਸੁਭਾਅ ਹੈ ਸਤਗੁਰ ਦਾਤਾ ਜੀ ਦਾ ਸਭ ਸਹਿ ਦੇ ਆਧਾਰ ਗੁਰੂ ਦਾ ਤਾਰ ਹੈ ਅਕਾਲ ਪੁਰਖ ਦਾ ਰੂਪ ਹੈ ਸਭ ਨੂੰ ਆਧਾਰ ਦੇਣ ਵਾਲਾ ਹੈ ਆਸਰਾ ਦੇਣ ਵਾਲਾ ਹੈ ਰੋਟੀ-ਬੋਟੀ ਦੇਣ ਵਾਲਾ ਹੈ ਦਇਆ ਆਈ ਪੈਸੇ ਸਾਧੂਆਂ ਦੇ ਚਰਨਾਂ ਵਿੱਚ ਰੱਖ ਦਿੱਤੇ ਤੇ ਸੰਤ ਰੇਨ ਜੀ ਕਹਿੰਦੇ ਬਾਲਕ ਗੱਲ ਇਓ ਹੈ ਤੇਰੇ ਬਚਨਾਂ ਤੋਂ ਸਮਝ ਪੈਂਦੀ ਹੈ ਵੀ ਇਹ ਪੈਸੇ ਤੇਰੇ ਪਿਤਾ ਨੇ ਕੋਈ ਵਪਾਰ ਕਰਨ ਲਈ ਦਿੱਤੇ ਨੇ ਫਾਇਦੇ ਬੰਦਾ ਸੌਦਾ ਕਰਨ ਲਈ ਦਿੱਤੇ ਨੇ ਤੂੰ ਜਾ ਵਪਾਰ ਕਰ ਜੇ ਸਾਨੂੰ ਲੰਗਰ ਪਾਣੀ ਸ਼ਿਕਾਇਆ ਤੈਨੂੰ ਝੜਕਾ ਪੈਣੀ ਆ ਤੈਨੂੰ ਤਕਲੀਫ ਹੋਵੇਗੀ ਪਿਤਾ ਝੜਕੇਗਾ ਵੀ ਪੈਸੇ ਉਜਾੜ ਆਇਆ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਸੰਤ ਜੀ ਮੇਰਾ ਫਿਕਰ ਨਾ ਕਰੋ ਜੋ ਵੇਗਾ ਮੈਂ ਚੱਲ ਲਵਾਂਗਾ ਤੁਸੀਂ ਆਂਦਰਾਂ ਦੀ ਪੁੱਖ ਮਿਟਾਓ ਬਾਣੀ ਬਧਾ ਕੀ ਕਹਿੰਦੀ ਹੈ ਸਤਗੁਰ ਦਾਤਾ ਦਇਾਲ ਹੈ ਜਿਸ ਨੂੰ ਦਇਆ ਸਦਾ ਹੋਏ ਸਤਿਗੁਰ ਅੰਦਰੋਂ ਹੋਂ ਨਿਰਵੈਰ ਹੈ ਸਭ ਦੇਖੈ ਬ੍ਰਹਮ ਇੱਕ ਸੋਏ ਗੁਰੂ ਅਕਾਲ ਪੁਰਖ ਦਾ ਰੂਪ ਹੈ ਉਹ ਸਾਰਿਆਂ ਦੇ ਅੰਦਰ ਅਕਾਲ ਪੁਰਖ ਦੀ ਜੋਤ ਨੂੰ ਵੇਂਦਾ ਹੋਇਆ ਸਾਰਿਆਂ ਨਾਲ ਇੱਕ ਜੈਸਾ ਵਿਹਾਰ ਕਰਦਾ ਹੈ ਸਦਾ ਦਇਆ ਦਾ ਘਰ ਹੈ ਗੁਰੂ ਸਦਾ ਰਹਿਮ ਕਰਨ ਵਾਲਾ ਰਹੀਮ ਹੈ ਗੁਰੂ ਕਰਮ ਕਰਨ ਵਾਲਾ ਕਰੀਮ ਹੈ ਗੁਰੂ ਸੰਤ ਕਹਿੰਦੇ ਦੇਖ ਬਾਲਕਾ ਪੈਸੇ ਤੇ ਨਹੀਂ ਲੈਣੇ ਜੇ ਤੇਰੀ ਇੱਛਾ ਹੈ ਸੇਵਾ ਕਰਨ ਦੀ ਤੇ ਰਸਤ ਲਿਆ ਦੇ ਭੋਜਨ ਅਸੀਂ ਛਕ ਲਵਾਂਗੇ ਮਹਾਰਾਜ ਗੁਰੂ ਨਾਨਕ ਸੇਵ ਰਸਤ ਲੈਣ ਚਲੇ ਗਏ ਬਰੁਪਕਾਰੀ ਸੁਭਾਅ ਵੇਖ ਕੇ ਪਾਤਸ਼ਾਹ ਦਾ ਸਾਧੂਆਂ ਨੇ ਬੜਾ ਜਸ ਗਾਇਆ ਰਸਤ ਲਿਆ ਕੇ ਦੇ ਦਿੱਤੀ ਔਰ ਆਪ ਇਥੋਂ ਵਾਪਸ ਪਿੰਡ ਨੂੰ ਰਾਏਪੋਏ ਦੀ ਤਲਵੰਡੀ ਵੱਲ ਨੂੰ ਗੁਰਨਾਨਕ ਸਾਹਿਬ ਚੱਲ ਪਏ ਹੁਣ ਸੰਤ ਰੇਨ ਨੂੰ ਮੰਡਲੀ ਦੇ ਨਾਲ ਦੇ ਸਾਧੂਆਂ ਨੇ ਸਵਾਲ ਕੀਤਾ ਹੈ ਵੀ ਤੁਸੀਂ ਬਾਲਕ ਨੂੰ ਐਡੀ ਜਲਦੀ ਕਿਉਂ ਤੋੜ ਦਿੱਤਾ ਹੈ ਕਿਤਨਾ ਨੂਰਾਨੀ ਚਿਹਰਾ ਸੀ ਉਸਦਾ ਕੈਸੇ ਅਜ਼ਮਤੀ ਬੋਲ ਸਨ ਉਸਦੇ ਦਿਲ ਕਰਦਾ ਸੀ ਉਹਦੇ ਗਲੂਏ ਮੁਬਾਰਕ ਦੇ ਬੋਲ ਸਾਰਾ ਜਨਮ ਹੀ ਸੁਣੀ ਜਾਈਏ ਸੰਤ ਰੇਨ ਨੇ ਜਵਾਬ ਦਿੱਤਾ ਸੀ ਗੱਲ ਸੁਣੋ ਅਸਲ ਦੇ ਵਿੱਚ ਇਹ ਕੋਈ ਪਰਮਪੁਰਖ ਦੁਨੀਆ ਤੇ ਪ੍ਰਗਟ ਹੋਇਆ ਹੈ ਇਹਦੀ ਜਿਹੜੀ ਚਿਹਰੇ ਦੀ ਚਮਕ ਸੀ ਨਾ ਜਿਹੜਾ ਇਹਦਾ ਤੇਜ ਪ੍ਰਤਾਪ ਸੀਏ ਦੀ ਬਰਕਤ ਸੀ ਅਸਲ ਗੱਲ ਇਹ ਐ ਵੀ ਮੇਥੋਂ ਚੱਲੀ ਨਹੀਂ ਗਈ ਜਿਵੇਂ ਸੂਰਜ ਵੱਲ ਵੇਖੀ ਜਾਈਏ ਤੇ ਕੁਝ ਸਮੇਂ ਬਾਅਦ ਸੂਰਜ ਦਾ ਪ੍ਰਤਾਪ ਇਨਾ ਵੱਧਦਾ ਆ ਵੀ ਸਾਨੂੰ ਅੱਖਾਂ ਬੰਦ ਕਰਨੀਆਂ ਪੈਂਦੀਆਂ ਨੇ ਕਹਿੰਦਾ ਮੈਨੂੰ ਅੱਖਾਂ ਮੀਟਣੀਆਂ ਪੈ ਗਈਆਂ ਮੁੰਦਣੀਆਂ ਪੈ ਗਈਆਂ ਇਹਦਾ ਪ੍ਰਕਾਸ਼ ਐਸਾ ਸੀ ਮੇਥੋਂ ਝੱਲ ਨਹੀਂ ਹੋਇਆ ਕਵੀ ਸੰਤੋਖ ਸਿੰਘ ਲਿਖਦੇ ਨੇ ਇਹ ਕੋ ਪਰਮਪੁਰਖ ਸੁਖਦਾਨੀ ਕਲਾਵਾਨ ਗਿਆਨੀ ਗੁਣਖਾਨੀ ਇਹ ਪਰਮਪੁਰਖ ਹੈ ਪਰਮਈਸ਼ਵਰ ਦਾ ਰੂਪ ਹੈ ਕਲਾਵਾਨ ਹੈ ਕਰਾਮਾਤੀ ਹੈ ਅਜ਼ਮਤੀ ਹੈ ਮੇਥੋਂ ਇਹਦਾ ਪ੍ਰਤਾਪ ਨਾ ਚੱਲਿਆ ਗਿਆ ਬਾਣੀ ਨੂੰ ਪੁੱਛੋ ਕਿਤਨਾ ਕੁ ਪ੍ਰਤਾਪ ਹੈ ਗੁਰਾਂ ਦਾ ਮਹਾਰਾਜ ਕਹਿੰਦੇ ਨੇ ਪ੍ਰਤਾਪ ਸਦਾ ਗੁਰ ਕਾ ਘਟ ਕਟ ਪ੍ਰਗਾਸ ਭਇਆ ਜਸ ਜਨਕੈ ਗੁਰੂ ਦਾ ਪ੍ਰਤਾਪ ਹੀ ਤੁਹਾਡੇ ਅੰਦਰ ਜੋਤ ਬਣ ਕੇ ਸਮਾਇਆ ਹੈ ਤਾਂ ਹੀ ਕਦਮ ਉਠਾ ਲੈਂਦੇ ਹੋ ਪ੍ਰਤਾਪ ਖਿੱਚ ਲਵੇ ਤੇ ਸਰੀਰ ਮਿੱਟੀ ਨਾਨਕ ਢੇਰੀ ਛਾਰ ਕੀ ਭੀ ਫਿਰ ਹੋਈ ਛਾਰ ਗੁਰੂ ਪਰਮੇਸ਼ਰ ਦੇ ਪ੍ਰਤਾਪ ਨਾਲ ਹੀ ਸੂਰਜ ਪ੍ਰਗਟ ਹੈ ਚੰਦਰਮਾ ਜਗਦਾ ਤੁਹਾਡੇ ਨੇਤਰ ਵੇਂਦੇ ਨੇ ਉਹਦੇ ਪ੍ਰਕਾਸ਼ ਨਾਲ ਹੀ ਤੁਸੀਂ ਕਦਮ ਉਠਾਉਂਦੇ ਹੋ ਪ੍ਰਕਾਸ਼ ਖਿੱਚ ਲਵੇ ਤੇ ਦੁਨੀਆ ਦਾ ਖੁਰਾ ਖੋਜ ਮਿਟ ਜਾਵੇ ਐਸੇ ਅਕਾਲ ਪੁਰਖ ਦੇ ਸਰਗੁਣ ਸਰੂਪ ਗੁਰੂ ਨਾਨਕ ਦੇ ਮਸਤਕ ਵੱਲ ਵਹਿੰਦਿਆਂ ਉਹਦੇ ਨੇਤਰਾਂ ਵਿੱਚ ਨੇਤਰ ਪਾ ਲੈਣੇ ਇਹ ਕੋਈ ਰੂਹੇ ਜ਼ਮੀਨ ਨੇ ਇਨਸਾਨ ਪ੍ਰਗਟ ਨਹੀਂ ਕੀਤਾ ਐਸੀ ਚਮਕ ਹੈ ਪਾਤਸ਼ਾਹੀ ਹੁਣ ਕਈ ਅਣਜਾਣ ਲੋਕ ਪਤਾ ਕੀ ਆਖਣਗੇ ਇਹ ਜਿਹੜਾ ਸਾਧੂ ਮਿਲਿਆ ਸੀ ਨਾ ਸੰਤ ਰੇਣ ਅਖੇ ਗੁਰੂ ਨਾਨਕ ਸਾਹਿਬ ਇਹਨੂੰ ਗੁਰੂ ਧਾਰਿਆ ਸੀ ਗੁਰੂ ਧਾਰਨਾ ਪੈਂਦਾ ਹੈ ਸਾਧੂਆਂ ਸੰਤਾਂ ਮਹਾਪੁਰਸ਼ਾਂ ਤੇ ਆਮ ਇਨਸਾਨ ਨੂੰ ਪਰਮੇਸ਼ਵਰ ਨਾਲੋਂ ਵੱਡਾ ਕੋਈ ਨਹੀਂ ਉਹਨੂੰ ਗੁਰੂ ਧਾਰਨ ਦੀ ਲੋੜ ਨਹੀਂ ਉਹ ਆਪ ਦੁਨੀਆ ਤੇ ਗੁਰੂ ਨਾਨਕ ਬਣ ਕੇ ਆਇਆ ਹੈ ਔਰ ਕਹਿੰਦੇ ਜੀ ਬਾਣੀ ਚ ਲਿਖਿਆ ਹੈ ਅਖੇ ਸੰਤ ਰੇਣ ਨੂੰ ਗੁਰੂ ਧਾਰਿਆ ਪਹਿਲੀ ਗੱਲ ਤੇ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਕੋਈ ਪੰਕਤੀ ਆਉਂਦੀ ਨਹੀਂ ਸੰਤ ਰੇਨ ਵਾਲੀ ਇੱਕ ਪੰਕਤੀ ਆਉਂਦੀ ਹੈ ਉਹ ਗੁਰੂ ਅਰਜਨ ਸਾਹਿਬ ਦੀ ਹੈ ਪੰਜਵੇਂ ਜਾਮੇ ਵਿੱਚ ਮਹਾਰਾਜ ਕਹਿੰਦੇ ਨੇ ਬਿਨ ਗੋਵਿੰਦ ਅਵਰ ਜੇ ਚਾਹੋ ਦੀਸੈ ਸਗਲ ਬਾਤ ਹੈ ਖਾਮ ਕਹੋ ਨਾਨਕ ਸੰਤ ਰੇਨ ਮੰਗੋ ਮੇਰੋ ਮਨ ਪਾਵੈ ਵਿਸਰਾਮ ਇਥੇ ਅਰਥ ਕੀ ਹੈ ਗੁਰੂ ਅਰਜਨ ਸਾਹਿਬ ਕਹਿੰਦੇ ਪ੍ਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਦਾਤ ਜਿਹੜੀ ਮੰਗਣੀ ਐ ਉਹ ਅਜਾਈਂ ਚਲੀ ਜਾਵੇਗੀ ਬਿਨ ਸਜਾਏ ਜੋ ਨਿਮਖ ਮੈਂ ਸੋ ਅਲਪ ਸੁਖ ਪਣੀਐ ਜੋ ਮੰਗੋਗੇ ਉਹ ਮਿਟ ਜਾਂਦਾ ਹੈ ਇਹ ਕੱਚੀ ਗੱਲ ਐ ਮੰਗਣਾ ਐ ਤੇ ਅਕਾਲ ਪੁਰਖ ਨੂੰ ਮੰਗੋ ਉਹਦੇ ਨਾਲ ਸਭ ਕੁਝ ਤੁਹਾਡੀ ਝੋਲੀ ਆਣ ਪਵੇਗਾ ਹੁਣ ਤੁਸੀਂ ਬਾਜ਼ਾਰ ਗਏ ਫਲ ਲੈ ਆਂਦੇ ਫਲ ਮੁੱਕ ਗਏ ਫਿਰ ਬਾਜ਼ਾਰ ਗਏ ਫਿਰ ਦੁਕਾਨਦਾਰ ਦੇ ਤਰਲੇ ਕੱਢੇ ਇਹ ਰੋਜ ਦਾ ਗੇੜ ਬਣ ਗਿਆ ਤੇ ਜੇ ਘਰ ਵਿੱਚ ਹੀ ਪੌਦਾ ਲਾਇਆ ਹੁੰਦਾ ਕੋਈ ਅੰਬਾਂ ਦਾ ਰੁੱਖ ਲਾਇਆ ਹੁੰਦਾ ਤੇ ਬਾਜ਼ਾਰ ਨਾ ਜਾਣਾ ਪੈਂਦਾ ਦਾਤਾਂ ਮੰਗਦੇ ਆਂ ਉਮਰ ਨੱਗ ਜਾਂਦੀ ਮੁੱਕ ਜਾਂਦੀਆਂ ਫਿਰ ਨਾ ਕਰ ਅਗੜਦੇ ਗੁਰੂ ਘਰ ਆ ਕੇ ਜੇ ਗੁਰੂ ਨਾਨਕ ਮੰਗਿਆ ਹੁੰਦਾ ਘਰ ਦਾ ਹੀ ਬਾਗ ਹੁੰਦਾ ਗੁਰੂ ਨਾਨਕ ਪ੍ਰਗਟ ਹੁੰਦਾ ਤੇ ਕਦੇ ਵੀ ਝੋਲੀ ਸਖਣੀ ਨਾ ਰਹਿੰਦੀ ਮਹਾਰਾਜ ਕਹਿੰਦੇ ਕਾਲਪੁਰਖ ਨੂੰ ਮੰਗੋ ਹੁਣ ਪੁੱਛੋ ਜੀ ਅਕਾਲ ਪੁਰਖ ਦੀ ਪ੍ਰਾਪਤੀ ਕਿਵੇਂ ਹੈ ਕਹਿੰਦੇ ਸੰਤ ਰੇਣ ਮੰਗੋ ਸਾਧੂਆਂ ਦੀ ਚਰਨ ਧੂੜੀ ਮੰਗੋ ਰੇਣ ਧੂੜੀ ਨੂੰ ਕਿਹਾ ਸਾਧੂਆਂ ਦਾ ਸੰਗ ਮੰਗੋ ਜਿਹੜਾ ਚਰਨ ਧੂੜੀ ਸਾਧੂਆਂ ਦੀ ਮੰਗੇਗਾ ਸਾਧੂ ਦੀ ਸੰਗਤ ਦੇ ਵਿੱਚ ਯਾਦ ਰੱਖਿਓ ਅਕਾਲ ਪੁਰਖ ਦੇ ਗੀਤ ਗਾਉਣ ਦੀ ਯਾਚਾ ਜਾਵੇਗੀ ਤੇ ਉਹਦਾ ਜੀਵਨ ਸਫਲਾ ਹੋ ਜਾਵੇਗਾ ਮਨ ਟਿਕ ਜਾਵੇਗਾ ਉਹਦਾ ਖੈਰ ਸੰਤ ਰੇਣ ਤੇ ਖੁਦ ਕਹਿ ਕੇ ਹਟਿਆ ਹੈ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਮਿੱਥੋਂ ਚੱਲਿਆ ਨਹੀਂ ਜਾਂਦਾ ਉਹਦੇ ਅਕਾਲ ਪੁਰਖ ਦਾ ਸਰੂਪ ਨੇ ਗੁਰੂ ਨਾਨਕ ਦਾ ਗੁਰੂ ਗੁਰੂ ਨਾਨਕ ਦਾ ਨਿਰਗੁਣ ਸਰੂਪ ਅਕਾਲ ਪੁਰਖ ਹੀ ਹੈ ਕੋਈ ਚੰਦਾਲ ਬਾਬਾ ਨਹੀਂ ਹੈ ਬਾਣੀ ਕਹਿੰਦੀ ਹੈ ਗੁਰ ਗੋਪਾਲ ਪੁਰਖ ਭਗਵਾਨ ਗੁਰੂ ਨਾਨਕ ਆਪ ਹੀ ਭਗਵਾਨ ਹੈ ਆਪ ਹੀ ਪਰਮ ਈਸ਼ਵਰ ਹੈ ਆਪ ਹੀ ਪ੍ਰਾਇਮਲ ਬੀਿੰਗ ਹੈ ਆਪ ਹੀ ਖੁਦ ਖੁਦਾ ਹੈ ਦੁਨੀਆ ਦਾ ਮਾਲਕ ਹੈ ਗੁਰੂ ਨਾਨਕ ਦਾ ਗੁਰੂ ਕੋਈ ਨਹੀਂ ਗੁਰੂ ਨਾਨਕ ਸਮੁੱਚੀ ਕਾਇਨਾਤ ਦਾ ਜਗਤ ਗੁਰੂ ਹੈ ਰੋਜ਼ ਤੇ ਪੜਦੇਓ ਫਿਰ ਦੁਹਰਾਵਾ ਸਭ ਤੇ ਵੱਡਾ ਸਤ ਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਉਹ ਜਿਹੜਾ ਚੂੜ ਕਾਣੇ ਪਿੰਡ ਸੱਚਾ ਸੌਦਾ ਕੀਤਾ ਨਾ 20 ਰੁਪਈਆ ਦਾ ਲੰਗਰ ਲਾ ਕੇ ਉਥੇ ਖਰਾ ਸੌਦਾ ਗੁਰਦੁਆਰਾ ਬਣਿਆ ਹੈ ਉਹਨੂੰ ਸੱਚਾ ਸੌਦਾ ਵੀ ਕਹਿ ਦਿੰਦੇ ਗੁਰਦੁਆਰੇ ਨੂੰ ਇਹ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਸੀ ਇਥੋਂ ਜਦੋਂ ਪਿੰਡ ਮੁੜੇ ਨਾ ਰਾਇ ਭੋਏ ਦੀ ਤਲਵੰਡੀ ਹੁਣ ਇਹ ਗੱਲ ਦੀ ਤੇ ਸਮਝ ਐ ਵੀ ਘਰੋਂ ਝੜਕਾਂ ਪੈਣੀਆਂ ਨੇ دنیਆ ਵੀ ਆਪਾਂ ਲੋਕ ਪਤਾ ਕਿਵੇਂ ਸੋਚਦੇ ਆ ਕਾਕੇ ਨੂੰ 20 ਰੁਪਏ ਦਿੱਤੇ ਨੇ ਤੇ 200 ਬਣਾ ਕੇ ਲਿਆਵੇ ਫਿਰ ਗੱਲ ਨਾ ਲਾਵਾਂਗੇ ਅਸੀਂ ਸੰਸਾਰ ਨੂੰ ਕਮਾਉਣਾ ਹੀ ਸਭ ਕੁਝ ਸਮਝ ਲਿਆ ਜੌਂਕੜਾ ਅਧਿਆਤਮਕ ਦੁਨੀਆ ਪ੍ਰਭੂ ਪਰਮੇਸ਼ਵਰ ਦੀ ਪ੍ਰਾਪਤੀ ਉਹ ਸਾਡੀ ਲੋਕਾਂ ਦੇ ਸਮਝ ਚੋਂ ਬਾਹਰ ਹੈ ਕਿੱਡੀ ਵੱਡੀ ਜਾਇਦਾਦ ਹੈ ਅਸੀਂ ਨਹੀਂ ਸਮਝ ਪਾਉਂਦੇ ਇੱਥੇ بڑے بڑے ਸੌਦਾਗਰ ਵਪਾਰੀ ਸਮਾਂ ਆਇਆ ਮੌਤ ਆਈ ਤਨ ਦੇ ਨਾਲ ਨਾਮ ਵੀ ਮਿਟ ਗਿਆ ਪਰ ਜਿਨ੍ਹਾਂ ਖਰੇ ਸੌਦੇ ਕੀਤੇ ਰੱਬ ਦੇ ਗੀਤ ਗਾਏ ਨਾਮ ਜਪਿਆ ਜਿੰਨਾ ਨੇ ਗਰੀਬ ਗੁਰਬੇ ਤੇ ਪਰਉਪਕਾਰ ਕੀਤਾ ਉਹਨਾਂ ਮਹਾਪੁਰਸ਼ਾਂ ਦਾ ਨਾਮ ਅਮਰ ਹੋ ਗਿਆ ਸਰੀਰ ਚਾਹੇ ਮਿੱਟੀ ਗਿਆ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਤਿੰਨਾ ਲੋਕਾਂ ਚ ਉਹਨਾਂ ਦੀ ਵਡਿਆਈ ਪ੍ਰਗਟ ਹੈ ਪਿੰਡੋਂ ਬਾਹਰ ਰੁਕ ਗਏ ਤੇ ਭਾਈ ਬਾਲਾ ਜੀ ਗਏ ਬਾਪੂ ਨੂੰ ਠੰਡਿਆ ਕਰਨ ਬਈਤਾ ਕਾਲੂ ਜੀ ਵੀ ਜਾ ਕੇ ਮੈਂ ਉਹਨਾਂ ਦਾ ਰੋਸਾ ਠੰਡਾ ਕਰਾਂ ਬਾਪ ਨੇ ਪੁੱਛਿਆ ਨਾਨਕ ਕਿੱਥੇ ਆ ਕਹਿੰਦੇ ਦੀ ਪਿੰਡੋਂ ਬਾਹਰ ਬੈਠੇ ਨੇ ਝੂਠ ਤੇ ਬੋਲਣਾ ਨਹੀਂ ਸੱਚੋ ਸੱਚ ਦੱਸ ਦਿੱਤਾ ਭਾਈ ਬਾਲਾ ਨੇ ਕੀ ਕੌਤਕ ਵਾਪਰਿਆ ਹੈ ਬਸ ਦੌੜੇ ਆਏ ਬਾਬਾ ਮਜਦਾ ਕਾਲੂ ਜੀ ਗੁਰੂ ਨਾਨਕ ਸਾਹਿਬ ਨੂੰ ਝਿੜ ਗਿਆ ਹੈ ਤੇ ਦੋ ਚਾਰ ਥੱਪੜ ਕੱਡ ਮਾਰੇ ਨੇ ਇਤਿਹਾਸ ਦੇ ਬੋਲ ਨੇ ਦਹਿਨ ਹਾਥ ਤੇ ਬਾਮ ਕਪੋਲਾ ਹਣੇ ਤਮਾਚੇ ਬਲਸੋ ਤੋਲਾ ਖਿੱਚ ਕੇ ਚਪੇੜਾਂ ਮਾਰ ਦਿੱਤੀਆਂ ਉਹ ਪਿੱਛੇ ਬੇਬੇ ਨਾਨਕੀ ਵੀ ਭੱਜੀ ਆਉਂਦੀ ਸੀ ਮਹਾਰਾਜ ਦੀ ਭੈਣ ਵੱਡੇ ਸੀ ਮਹਾਰਾਜ ਤੋਂ ਔਰ ਗੁਰੂ ਨਾਨਕ ਦੇ ਸਿਖਿਆਰਤੀਆਂ ਚੋਂ ਮੁੱਖ ਸਿਖਿਆਰਤੀ ਨੇ ਜਿਨ੍ਹਾਂ ਨੂੰ ਸਮਝ ਪੈ ਗਈ ਵੀ ਗੁਰੂ ਨਾਨਕ ਆਮ ਇਨਸਾਨ ਨਹੀਂ ਹੈ ਗੁਰੂ ਨਾਨਕ ਨਾਨਕ ਹਰ ਹੋਏ ਪਰਮੇਸ਼ਵਰ ਦਾ ਰੂਪ ਹੈ ਪਹੁੰਚੀ ਨਿਕਟ ਨਾਨਕੀ ਤੂਰਨ ਪਿਤ ਕਰ ਗਇਓ ਜੋ ਰਿਸਮੇ ਪੂਰਨ ਪਿਤਾ ਦਾ ਤੋਂ ਪੜ ਲਿਆ ਗੁੱਸੇ ਵਿੱਚ ਸਨ ਪਿਤਾ ਮੇਰੇ ਭਾਈ ਨੂੰ ਨਾ ਮਾਰੋ ਮਹਾਰਾਜ ਨੂੰ ਛਡਾਇਆ ਮਾਤਾ ਨੇ ਰਾਏ ਬਲਾਰ ਨੂੰ ਪਤਾ ਲੱਗਿਆ ਵੀ ਮੇਰੇ ਮੁਰਸ਼ਦ ਗੁਰੂ ਨਾਨਕ ਸਾਹਿਬ ਤੇ ਹੱਥ ਚੁੱਕਿਆ ਹੈ ਮੇਰੇ ਪਟਵਾਰੀ ਨੇ ਮਹਿਤਾ ਕਾਲੂ ਨੇ ਤੇ ਰਾਏ ਬਲਾਰ ਨੇ ਸੱਦ ਲਿਆ ਦਰਬਾਰ ਦੇ ਵਿੱਚ ਕਵੀ ਸੰਤੋਖ ਸਿੰਘ ਕਹਿੰਦੇ ਨੇ ਗਾਇਓ ਦਰਬ ਜਾਣਿਓ ਨਿਜ ਜੇਤੋ ਮੋਹਿ ਨਿਕਟ ਤੇ ਲੇਵੋ ਤੇਤੋ ਪਟਵਾਰੀ ਜੀ ਗੱਲ ਸੁਣੋ ਜਿੰਨਾ ਤੁਹਾਡਾ ਨੁਕਸਾਨ ਹੋਇਆ ਹੈ ਮੇਥੋਂ ਲਓ 200 ਰੁਪਏ ਔਰ ਵਿਹਾਂ ਦੀ ਜਗ੍ਹਾ ਤੇ ਭਾਵੇਂ 4 ਗੁਣਾ ਲੈ ਲਵੋ ਪਰ ਇੱਕ ਗੱਲ ਜ਼ਿਹਨ ਵਿੱਚ ਟਿਕਾ ਲਵੋ ਇਹ ਤੁਹਾਡਾ ਫਰਜ਼ੰਦ ਕੋਈ ਆਮ ਇਨਸਾਨ ਨਹੀਂ ਐ ਇਹਦੇ ਤੇ ਅੱਗੇ ਤੋਂ ਹੱਥ ਨਾ ਚੁੱਕਿਓ ਇਹ ਮੇਰਾ ਪੀਰ ਐ ਔਰ ਇਹ ਲੋਕਾਈ ਨੂੰ ਤਾਰਨ ਖੁਦ ਆਪ ਦੁਨੀਆ ਤੇ ਪ੍ਰਗਟ ਹੋਇਆ ਹੈ ਬਾਪ ਤੇ ਬਾਪ ਐ ਨਾ ਹੱਥ ਜੋੜ ਕੇ ਰਾਏ ਬਲਾਰ ਨੂੰ ਕਹਿੰਦਾ ਜੀ ਗੱਲ ਪੈਸਿਆਂ ਦੀ ਨਹੀਂ ਦੁੱਖ ਇਸ ਗੱਲ ਦਾ ਹੈ ਵੀ ਮੇਰਾ ਇਕੱਲਾ ਫਰਜ਼ੰਦ ਹੈ ਦਾ ਦੂਜਾ ਕੋਈ ਭਾਈ ਨਹੀਂ ਵੀ ਮੇਰੇ ਜਾਣ ਤੋਂ ਬਾਅਦ ਇਹਨੂੰ ਕਮਾ ਕੇ ਕੁਝ ਸ਼ਿਕਾ ਦੇਵੇ ਅਸਲ ਦੇ ਵਿੱਚ ਬਾਤ ਇਹ ਆਇਆ ਇਹਨੂੰ ਜੋ ਵੀ ਮੈਂ ਧਨ ਦੌਲਤ ਦਿੰਨਾ ਹੈ ਕਿਰਤ ਕਰਨ ਦੇ ਲਈ ਇਹ ਗਰੀਬਾਂ ਤੇ ਲਟਾ ਦਿੰਦਾ ਕਦੇ ਨੰਗਿਆਂ ਨੂੰ ਵਸਤਰ ਦੇ ਦਿੰਦਾ ਕਦੇ ਆਂਦਰਾਂ ਤੋਂ ਭੁੱਖਿਆਂ ਨੂੰ ਭੋਜਨ ਕਰਾਉਂਦਾ ਹੈ ਮੈਨੂੰ ਫਿਕਰ ਹੈ ਵੀ ਮੇਰੇ ਜਾਣ ਤੋਂ ਬਾਅਦ ਇਹਦਾ ਆਸਰਾ ਕੌਣ ਬਣੇਗਾ ਇਹਦੇ ਘਰ ਦਾ ਨਿਰਵਾਹ ਕਿਵੇਂ ਚੱਲੇਗਾ ਰਾਏ ਬੁਲਾਰ ਦੇ ਗਲੂਏ ਚੋਂ ਬੋਲ ਨਿਕਲੇ ਮੱਜਦਾ ਕਾਲੂ ਜੀ ਤੁਹਾਨੂੰ ਗੁਰੂ ਨਾਨਕ ਦੀ ਹਸਤੀ ਦੀ ਸਮਝ ਨਹੀਂ ਐ ਇਹਦਾ ਫਿਕਰ ਛੱਡੋ ਇਹਨੂੰ ਕਿੰਨੇ ਪਾਲਣਾ ਹੈ ਤੇ ਕੁੱਲ ਲੋਕਾਈ ਨੂੰ ਪਾਲਣ ਵਾਲਾ ਖੁਦ ਆਪ ਗੁਰੂ ਨਾਨਕ ਬਣ ਕੇ ਦੁਨੀਆ ਤੇ ਆਇਆ ਹੈ ਸੁਨ ਕਾਲੂ ਤੁਝ ਕੋ ਸੁਧ ਨਾਹੀ ਮਾਇਆ ਜਿਤੀ ਪਖੋ ਜਗ ਮਾਹੀ ਸਭ ਵਰਤ ਹੈ ਨਾਨਕ ਅਨੁਸਾਰੀ ਪਤਰ ਜਾਏ ਜੋ ਪਤ ਬ੍ਰਤ ਨਾਰੀ ਆਏ ਕਾਲੂ ਜਿੰਨੀ ਵੀ ਮਾਇਆ ਦੁਨੀਆ ਚ ਪ੍ਰਗਟ ਹੈ ਇਹਦੇ ਹੁਕਮ ਵਿੱਚ ਇਦਾਂ ਚੱਲਦੀ ਹੈ ਜਿਵੇਂ ਪਤੀ ਵਰਤਾ ਔਰਤ ਆਪਣੇ ਖਸਮ ਦੇ ਹੁਕਮ ਵਿੱਚ ਚੱਲਦੀ ਹੈ ਇਹ ਮਾਇਆ ਦਾ ਪਤ ਹੈ ਕਹਿੰਦੇ ਰੱਬ ਦਾ ਰੂਪ ਹੈ ਅੱਗੇ ਤੋਂ ਇਹਦੇ ਤੇ ਹੱਥ ਨਾ ਚੁੱਕਿਓ ਤੁਹਾਡੇ ਨੁਕਸਾਨ ਦੀ ਪਰਭਾਈ ਅੱਜ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਕਰਾਂਗਾ ਕਿਉਂਕਿ ਮੈਨੂੰ ਸਮਝ ਪੈ ਗਈ ਹੈ ਖੁਦਾ ਤੇ ਗੁਰੂ ਨਾਨਕ ਵਿੱਚ ਫਰਕ ਨਹੀਂ ਇਹੀ ਬੋਲ ਗੁਰੂ ਗ੍ਰੰਥ ਸਾਹਿਬ ਦੇ ਨੇ ਪਾਰ ਬ੍ਰਹਮ ਗੁਰ ਨਾਹੀ ਭੇਦ ਨਾਨਕ ਸੋਦੇ ਸਿਮਰਤ 베ਦ ਗੁਰੂ ਨਾਨਕ ਤੇ ਪਰਮੇਸ਼ਵਰ ਇਕ ਨੇ ਹਰ ਦੁਨੀਆ ਦਾ ਧਾਰਮਿਕ ਗ੍ਰੰਥ ਜੋ ਅਕਾਲ ਪੁਰਖ ਦੇ ਗੀਤ ਗਾਉਂਦਾ ਹੈ ਵਡਿਆਈ ਕਰਦਾ ਹੈ ਵੈਸੀ ਹੀ ਵਡਿਆਈ ਗੁਰੂ ਨਾਨਕ ਦੀ ਪ੍ਰਗਟ ਹੈ ਦਰਸ਼ਨੋ ਡਿਫਰੈਂਸ ਬਿਟਵੀਨ ਦਾ ਸੁਪਰੀਮ ਲਾਰਡ ਐਂਡ ਗੁਰੂ ਨਾਨਕ ਰੰਚਕ ਮਾਤਰ ਫਰਕ ਨਹੀਂ ਹੈ ਮਹਾਰਾਜ ਗੁਰੂ ਨਾਨਕ ਸਾਹਿਬ ਅਜਮਤਾਂ ਦੇ ਸਹਤ ਨੇ ਝੋਲੀਆਂ ਭਰਨ ਵਾਲੇ ਨੇ ਦੀਨ ਦੁਨੀਆ ਦੇ ਮਾਲਕ ਗੁਰੂ ਨਾਨਕ ਦੀ ਵਡਿਆਈ ਅਗੰਮੀ ਹੈ ਜਿੱਥੇ ਉਹ ਨਿਰਗੁਣ ਸਰੂਪ ਨੇ ਨਿਰਗੁਣ ਆਪ ਸਰਗੁਣ ਵੀ ਉਹੀ ਉਥੇ ਉਹ ਸਰਗੁਣ ਚੋਲੇ ਵਿੱਚ 10 ਜਾਮੇ ਵਿਚਰੇ ਗੁਰਨਾਨਕ ਤੋਂ ਗੁਰੂ ਗੋਬਿੰਦ ਸਿੰਘ ਅਜੋ ਸ਼ਬਦਾਵਤਾਰ ਵੀ ਨੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜੇ ਵਰਨਾ ਕੋਈ ਪੋਥੀ ਪਰਮੇਸ਼ਰ ਕਾ ਥਾਨ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ ਖੰਡੇ ਦੀ ਪੌੜ ਛਕੋ ਜੀਵਨ ਨੂੰ ਸਫਲਾ ਕਰੋ